ਮੀਆਂਪੁਰ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਨੇ ਇਕੱਠ ਕੀਤਾ ਸੀ। ਕਿੱਥੋਂ ਬੰਦੇ ਆਏ ਸੀ? ਬਾਹਰੋਂ। ਜੇ ਮਾਨ ਸਾਹਿਬ ਇਲਾਕੇ ਦੇ ਬੰਦੇ ਸੀ ਤੇ ਫਿਰ ਮੀਆਂਪੁਰ ਵਿੱਚ ਤੁਹਾਡਾ ਬੂਥ ਕਿਉਂ ਨਹੀਂ ਲੱਗਿਆ? ਵੇਖ ਲਓ ਕਿੰਨਾ ਧੱਕਾ ਕੀਤਾ, ਕਿੰਨਾ ਜ਼ੁਲਮ ਕੀਤਾ ਵਾ। ਮੈਂ ਤੁਹਾਨੂੰ ਸਲਾਮ ਕਰਦੀ ਆ ਕਿ ਇੰਨੇ ਸਰਕਾਰੀ ਧੱਕੇ ਦੇ ਬਾਵਜੂਦ ਵੀ ਤੁਸੀਂ ਖੇਤਰੀ ਪਾਰਟੀ ਨਾਲ ਜੁੜੇ ਰਹੇ ਜੋ। ਬੜੀ ਲੋੜ ਹੈ Punjab ਨੂੰ ਖੇਤਰੀ ਪਾਰਟੀ ਦੀ। ਸੋ ਮੈਂ ਬੇਨਤੀ ਕਰਦੀ ਆ ਵੀ ਆਪਾਂ ਇਸੇ ਤਰ੍ਹਾਂ ਡਟੇ ਰਹਿਣਾ ਵਾ, ਪਾਰਟੀ ਤੁਹਾਡੇ ਨਾਲ ਵਾ, ਹਰ ਦੁੱਖ ਸੁੱਖ ਵਿੱਚ ਤੁਹਾਡੇ ਨਾਲ ਵਾ ਤੇ ਆਪਾਂ ਡਟੇ ਰਹੀਏ। 2027 ਵਿੱਚ ਤੁਹਾਡੀ ਆਪਣੀ ਸਰਕਾਰ ਆ ਜਾਣੀ ਆ ਤੇ ਅਸੀਂ ਚੜ੍ਹਦੀ ਕਲਾ 'ਚ ਰਹਿਣਾ ਵਾ, ਡਰਨਾ ਨਹੀਂਗਾ। ਸਰਕਾਰ ਕਿੰਨਾ ਕੁ ਜ਼ੁਲਮ ਕਰ ਲੂਗੀ? ਅਕਸਰ ਸਰਕਾਰ ਨੂੰ ਵੀ ਹਿਸਾਬ ਕਿਤਾਬ ਦੇਣਾ ਹੀ ਪੈਣਾ ਕਿਤੇ ਨਾ ਕਿਤੇ। ਮੀਆਂਪੁਰ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਨੇ ਇਕੱਠ ਕੀਤਾ ਸੀ। ਕਿੱਥੋਂ ਬੰਦੇ ਆਏ ਸੀ? ਬਾਹਰੋਂ। ਜੇ ਮਾਨ ਸਾਹਿਬ ਇਲਾਕੇ ਦੇ ਬੰਦੇ ਸੀ ਤੇ ਫਿਰ ਮੀਆਂਪੁਰ ਵਿੱਚ ਤੁਹਾਡਾ ਬੂਥ ਕਿਉਂ ਨਹੀਂ ਲੱਗਿਆ? ਵੇਖ ਲਓ ਕਿੰਨਾ ਧੱਕਾ ਕੀਤਾ, ਕਿੰਨਾ ਜ਼ੁਲਮ ਕੀਤਾ ਵਾ। ਮੈਂ ਤੁਹਾਨੂੰ ਸਲਾਮ ਕਰਦੀ ਆ ਕਿ ਇੰਨੇ ਸਰਕਾਰੀ ਧੱਕੇ ਦੇ ਬਾਵਜੂਦ ਵੀ ਤੁਸੀਂ ਖੇਤਰੀ ਪਾਰਟੀ ਨਾਲ ਜੁੜੇ ਰਹੇ ਜੋ। ਬੜੀ ਲੋੜ ਹੈ Punjab ਨੂੰ ਖੇਤਰੀ ਪਾਰਟੀ ਦੀ। ਸੋ ਮੈਂ ਬੇਨਤੀ ਕਰਦੀ ਆ ਵੀ ਆਪਾਂ ਇਸੇ ਤਰ੍ਹਾਂ ਡਟੇ ਰਹਿਣਾ ਵਾ, ਪਾਰਟੀ ਤੁਹਾਡੇ ਨਾਲ ਵਾ, ਹਰ ਦੁੱਖ ਸੁੱਖ ਵਿੱਚ ਤੁਹਾਡੇ ਨਾਲ ਵਾ ਤੇ ਆਪਾਂ ਡਟੇ ਰਹੀਏ। 2027 ਵਿੱਚ ਤੁਹਾਡੀ ਆਪਣੀ ਸਰਕਾਰ ਆ ਜਾਣੀ ਆ ਤੇ ਅਸੀਂ ਚੜ੍ਹਦੀ ਕਲਾ 'ਚ ਰਹਿਣਾ ਵਾ, ਡਰਨਾ ਨਹੀਂਗਾ। ਸਰਕਾਰ ਕਿੰਨਾ ਕੁ ਜ਼ੁਲਮ ਕਰ ਲੂਗੀ? ਅਕਸਰ ਸਰਕਾਰ ਨੂੰ ਵੀ ਹਿਸਾਬ ਕਿਤਾਬ ਦੇਣਾ ਹੀ ਪੈਣਾ। ਮੀਆਂਪੁਰ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਨੇ ਇਕੱਠ ਕੀਤਾ ਸੀ। ਕਿੱਥੋਂ ਬੰਦੇ ਆਏ ਸੀ? ਬਾਹਰੋਂ। ਜੇ ਮਾਨ ਸਾਹਿਬ ਇਲਾਕੇ ਦੇ ਬੰਦੇ ਸੀ ਤੇ ਫਿਰ ਮੀਆਂਪੁਰ ਵਿੱਚ ਤੁਹਾਡਾ ਬੂਥ ਕਿਉਂ ਨਹੀਂ ਲੱਗਿਆ? ਵੇਖ ਲਓ ਕਿੰਨਾ ਧੱਕਾ ਕੀਤਾ, ਕਿੰਨਾ ਜ਼ੁਲਮ ਕੀਤਾ ਵਾ। ਮੈਂ ਤੁਹਾਨੂੰ ਸਲਾਮ ਕਰਦੀ ਆ ਕਿ ਇੰਨੇ ਸਰਕਾਰੀ ਧੱਕੇ ਦੇ ਬਾਵਜੂਦ ਵੀ ਤੁਸੀਂ ਖੇਤਰੀ ਪਾਰਟੀ ਨਾਲ ਜੁੜੇ ਰਹੇ ਜੋ। ਬੜੀ ਲੋੜ ਹੈ Punjab ਨੂੰ ਖੇਤਰੀ ਪਾਰਟੀ ਦੀ। ਸੋ ਮੈਂ ਬੇਨਤੀ ਕਰਦੀ ਆ ਵੀ ਆਪਾਂ ਇਸੇ ਤਰ੍ਹਾਂ ਡਟੇ ਰਹਿਣਾ ਵਾ, ਪਾਰਟੀ ਤੁਹਾਡੇ ਨਾਲ ਵਾ, ਹਰ ਦੁੱਖ ਸੁੱਖ ਵਿੱਚ ਤੁਹਾਡੇ ਨਾਲ ਵਾ ਤੇ ਆਪਾਂ ਡਟੇ ਰਹੀਏ। 2027 ਵਿੱਚ ਤੁਹਾਡੀ ਆਪਣੀ ਸਰਕਾਰ ਆ ਜਾਣੀ ਆ ਤੇ ਅਸੀਂ ਚੜ੍ਹਦੀ ਕਲਾ 'ਚ ਰਹਿਣਾ ਵਾ, ਡਰਨਾ ਨਹੀਂਗਾ। ਸਰਕਾਰ ਕਿੰਨਾ ਕੁ ਜ਼ੁਲਮ ਕਰ ਲੂਗੀ? ਅਕਸਰ ਸਰਕਾਰ ਨੂੰ ਵੀ ਹਿਸਾਬ ਕਿਤਾਬ ਦੇਣਾ ਹੀ ਪੈਣਾ ਕਿਤੇ ਨਾ ਕਿਤੇ। ਬੜੀ ਲੋੜ ਹੈ Punjab ਨੂੰ ਖੇਤਰੀ ਪਾਰਟੀ ਦੀ। ਸੋ ਮੈਂ ਬੇਨਤੀ ਕਰਦੀ ਆ ਵੀ ਆਪਾਂ ਇਸੇ ਤਰ੍ਹਾਂ ਡਟੇ ਰਹਿਣਾ ਵਾ, ਪਾਰਟੀ ਤੁਹਾਡੇ ਨਾਲ ਵਾ, ਹਰ ਦੁੱਖ ਸੁੱਖ ਵਿੱਚ ਤੁਹਾਡੇ ਨਾਲ ਵਾ ਤੇ ਆਪਾਂ ਡਟੇ ਰਹੀਏ। 2027 ਵਿੱਚ ਤੁਹਾਡੀ ਆਪਣੀ ਸਰਕਾਰ ਆ ਜਾਣੀ ਆ ਤੇ ਅਸੀਂ ਚੜ੍ਹਦੀ ਕਲਾ 'ਚ ਰਹਿਣਾ ਵਾ, ਡਰਨਾ ਨਹੀਂਗਾ। ਸਰਕਾਰ ਕਿੰਨਾ ਕੁ ਜ਼ੁਲਮ ਕਰ ਲੂਗੀ? ਅਕਸਰ ਸਰਕਾਰ ਨੂੰ ਵੀ ਹਿਸਾਬ ਕਿਤਾਬ ਦੇਣਾ ਹੀ ਪੈਣਾ ਕਿਤੇ ਨਾ ਕਿਤੇ।